ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਸਰਨ ਸਿੰਘ ਕੋਲ ਆ ਚੁੱਕੇ ਜੀ, ਪਿੰਡ ਪੱਡੇ, ਜ਼ਿਲ੍ਹਾ ਗੁਰਦਾਸਪੁਰ ਦਾ ਜੀ, ਤਹਿਸੀਲ ਬਟਾਲਾ। ਨਜ਼ਦੀਕ ਕਈ ਅੱਡੇ ਲੱਗਦੇ ਜੀ, ਰਈਆ ਵੀ ਲੱਗਦਾ, ਬਿਆਸ ਵੀ ਲੱਗਦਾ, ਘੁਮਾਣੇ ਵੀ ਲੱਗਦਾ। ਦੇਖੋ ਅੱਜ ਵੀ ਬਾਈਆਂ ਕੋਲੋਂ ਕੋਈ ਸੱਤ ਅੱਠ ਦੇ ਲਗਭਗ ਪਸ਼ੂ ਸੇਲ ਆ ਤੇ ਬਾਕੀ ਬਾਈ ਜੀ ਹੁਣੇ ਆ ਕੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋਰ ਸਭ ਠੀਕ ਠਾਕ ਵਧੀਆ?
ਹਾਂ ਬਾਈ ਜੀ, ਮੇਰਾ ਮੇਰਾ
ਚਲੋ ਸ਼ੁਕਰ ਪਰਮਾਤਮਾ ਮੇਰਾ ਚਾਹੀਦਾ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ ਸਾਰੇ ਵੀਰਾਂ, ਭੈਣਾਂ, ਭਰਾਵਾਂ ਨੂੰ, ਬਜ਼ੁਰਗਾਂ ਨੂੰ, ਦੇਸਾਂ ਵਿਦੇਸ਼ਾਂ 'ਚ ਰਹਿੰਦਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂਜੀ ਹਾਂਜੀ, ਪਿਆਰ ਭਰੀ
ਆਸ ਕਰਦੇ ਹਾਂ ਤੁਹਾਨੂੰ, ਆਸ ਕਰਦੇ ਹਾਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ, ਧੰਨ ਧੰਨ ਗੁਰੂ ਰਾਮਦਾਸ ਜੀ ਅੱਗੇ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰੱਖੇ। ਤੇ ਬਾਕੀ ਸੰਦੀਪ ਜੀ, ਆਪਣਾ ਤੇ ਇੱਕੋ ਹੀ ਮੈਸੇਜ ਹੁੰਦਾ ਵਾ, ਮਾਂ ਪਿਓ ਦੀ ਸੇਵਾ ਕਰੋ, ਸਤਿਕਾਰ ਕਰੋ, ਜਿੰਨਾ ਹੋ ਸਕਦਾ ਵੱਧ ਤੋਂ ਵੱਧ ਸੇਵਾ ਕਰੋ, ਸਤਿਕਾਰ ਕਰੋ, ਸਮਾਂ ਦਿਆ ਕਰੋ ਉਹਨਾਂ ਕੋਲ।
ਬਿਲਕੁਲ ਜੀ, ਬਸ ਜੀ ਬਸ, ਸਮਾਂ ਦਿਆ ਕਰੋ।
ਇਹ ਅਨਮੋਲ ਖਜ਼ਾਨੇ ਬਾਅਦ ਚ ਲੱਭਦੇ ਨਹੀਂ।
ਨਹੀਂ ਲੱਗਦਾ, ਬਿਲਕੁਲ
ਜਿੰਨਾ ਹੀ ਹੁੰਦਾ ਵੱਧ ਤੋਂ ਵੱਧ ਉਹਨਾਂ ਨੂੰ ਸਮਾਂ ਜ਼ਰੂਰ ਦਿਆ ਕਰੋ, ਉਹਨਾਂ ਕੋਲ ਬੈਠਿਆ ਕਰੋ।
ਬਿਲਕੁਲ ਬਾਈ ਜੀ,
ਉਹਨਾਂ ਦੀ ਜ਼ਿੰਦਗੀ ਤੇ ਲੰਬੀ ਹੋਣੀ ਹੋਣੀ ਨਾਲ ਬੈਠਣ ਨਾਲ ਆਪਾਂ ਨੂੰ ਵੀ ਬਹੁਤ ਕੁਝ ਸਿੱਖਣ ਨੂੰ ਜ਼ਿੰਦਗੀ 'ਚ ਬਹੁਤ ਤਜਰਬਾ ਮਿਲ ਜਾਂਦਾ, ਕਿਉਂਕਿ ਬਜ਼ੁਰਗਾਂ ਨੇ ਉਹੀ ਗੱਲ ਸੁਣਾਉਣੀ ਆ ਜਿੱਥੇ ਉਹਨਾਂ ਠੋਕਰ ਖਾਧੀ ਹੋਵੇ।
ਮਿਲੇਗਾ ਬਸ, ਬਿਲਕੁਲ ਜੀ। ਠੋਕਰ ਖਾ ਕੇ ਬਸ, ਬਿਲ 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 ਬਸ, ਬਿਲਕੁਲ ਜੀ, ਹੋਈ ਬਿਲ ਬਿਲ ਐਂ ਹੀ ਹੋਏ।
ਜਿੱਥੇ ਉਹਨਾਂ ਠੋਕਰ ਖਾਈ ਨਾ, ਉਹ ਆਖਣਾ ਪੁੱਤ ਇੱਥੋਂ ਨਾ ਖਾਵੀਂ, ਧੀਏ ਇੱਥੇ ਨਾ ਖਾਵੀਂ, ਕਿਉਂਕਿ ਉੱਥੇ ਉਹਨਾਂ ਨਾਲ ਹੋਈ ਹੁੰਦੀ ਆ। ਇਸ ਕਰਕੇ ਜ਼ਿਆਦਾ ਸਮਾਂ ਜਿਹੜਾ ਬੰਦਾ ਬਜ਼ੁਰਗਾਂ ਨੂੰ ਦਿੰਦਾ ਨਾ, ਸਦਾ ਸੁਖੀ,
ਹਾਂਜੀ ਹਾਂਜੀ, ਬਿਲਕੁਲ।
ਉਹ ਸਦਾ ਹੀ ਸੁਖੀ ਰਹਿੰਦਾ ਵਾ, ਕਦੀ ਠੋਕਰ ਨਹੀਂ ਖਾਂਦਾ, ਕਿਉਂਕਿ ਠੋਕਰਾਂ ਤੇ ਮਾਂ ਪਿਓ ਨੇ ਪਹਿਲਾਂ ਹੀ ਖਾਧੀਆਂ ਆ।
ਨਹੀਂ ਕਰ, ਬਸ ਬਿਲਕੁਲ
ਉਹਨਾਂ ਜ਼ਿੰਦਗੀ ਦਾ ਤਜਰਬਾ ਤੁਹਾਨੂੰ ਦੇ ਦੇਣਾ ਹੈਗਾ ਵਾ।
ਬਿਲਕੁਲ ਜੀ,
ਜਿੰਨਾ ਵੀ ਤਜਰਬਾ ਵਾ ਬਜ਼ੁਰਗਾਂ ਕੋਲ ਲਿਆ ਕਰੋ, ਸਮਾਂ ਦਿਆ ਕਰੋ, ਉਹ ਵੀ ਖੁਸ਼, ਆਪਾਂ ਵੀ ਖੁਸ਼, ਹਨਾ।
ਬਸ ਬਿਲਕੁਲ।
ਤੇ ਬਾਕੀ ਸੰਦੀਪ ਜੀ, ਮਾਲ ਤੇ ਬਾਬੇ ਦੀ ਕਿਰਪਾ ਵਾ।
ਹਾਂਜੀ,
ਇਹ ਝੋਟੀ ਆ, ਆ ਮਾੜਾ ਜਿਹਾ ਵਿਖਾ ਲਓ ਜੀ, ਉਹ ਪੋਪਲਾ ਲੱਥਾ ਜੇ।
ਆ ਦੇਖੋ ਸਿੰਘ ਟੁੱਟਾ ਜੀ, ਉਹ ਬਣਾ ਲਿਆ। ਠੀਕ ਆ,
ਬਾਰਾਂ ਤੇਰਾਂ ਕਿਲੋ ਦੇ ਵਿੱਚ ਦੁੱਧ ਖੁੱਲਾ ਖੁੱਲਾ, ਵੇਖ ਥਣ ਚੱਡਾ ਖੁੱਲਾ।
ਇਸ ਟਾਈਮ ਹੈਗਾ ਨਾ ਜੀ, ਠੀਕ ਆ।
ਇੱਕ ਵਾਰ ਇੱਧਰ ਵੇਖ ਥਣ ਲਿਆ ਵਿਖਾ, ਇੱਧਰ ਵਿਖਾ ਇੱਕ ਵਾਰ।
ਵਾਹ, ਵੇ ਚੈੱਕ ਕਰੋ ਜੀ, ਕੱਦ ਬੜਾ ਬਾਈ ਜੀ ਝੋਟੀ ਦਾ।
ਕੱਦ ਤੇ ਬੰਦੇ ਦੇ ਸਿਰ ਬਰਾਬਰ ਆ, ਵੇਖ ਥਣ ਕਿੱਦਾਂ ਲੱਗਾ।
ਖੋਲੋ ਬਾਈ ਜੀ,
ਬਾਰਾਂ ਤੇਰਾਂ ਕਿਲੋ ਦੁੱਧ ਖੁੱਲਾ, ਮਗਰ ਕੱਟਾ ਵਾ। ਆ ਬੱਚਾ ਵਿਖਾ, ਬੱਚਾ ਵੀ ਟੌਪ ਦਾ ਮਗਰ ਕੱਟਾ ਹੀ ਆ ਭਾਵੇਂ।
ਕੱਟਾ ਮਗਰ ਆ ਜੀ। ਆ ਦਿਖਾ ਦੇ ਤੁਹਾਨੂੰ, ਲਓ ਟੌਪ ਤੋਰੋ ਜੀ। ਦੇਖੋ ਝੋਟੀ ਦਾ ਕੱਦ ਘੱਟ ਦੇਖੋ ਗੁੱਡਾ ਬੈਠ ਜੀ,
ਝੋਟੀ ਦਾ ਪਿੱਠ ਵੇਖ ਇੱਕ ਵਾਰ, ਪਿੱਠ ਵੇਖ ਕਿੰਨੀ ਵੱਡੀ,
ਬਿਲਕੁਲ ਜੀ।
ਦੋ ਮੱਝਾਂ ਜਿੰਨਾ ਕੱਦ ਆ ਸੰਦੀਪ।
ਨਹੀਂ ਠੀਕ ਹੈ ਬਾਈ ਜੀ। ਤੇ ਬਾਈ ਜੀ ਉਧਰ ਕਿਹੜਾ ਨਹੀਂ ਲਾਇਆ ਬਾਈ ਜੀ?
ਲਾ ਕੇ ਦੋ ਗੇੜੇ ਲੱਗੇ ਸੀ
ਅੱਛਾ ਲਾ ਕੇ ਠੀਕ। ਲਓ ਜੀ ਆ ਜਾਓ।
ਬਸ। ਇੱਧਰ ਨੂੰ ਤੋਰ ਤੋਰ ਮਜ਼ੇ ਨਾਲ ਮਜ਼ੇ ਨਾਲ ਮਜ਼ੇ। ਚੱਲ ਵੇ ਕਰਮਾਂ ਵਾਲੀਏ। ਵੇਖ ਸੰਦੀਪ ਇੱਕ ਵਾਰ, ਇੱਕ ਵਾਰ ਕੱਦ ਵੇਖ ਤੂੰ ਮੈਂ ਕਿੱਥੇ ਮੈਂ ਕੋ ਕੱਦ ਲੱਗਾ ਪਿਆ, ਪੂਰੀ ਪਲੀ ਪਲੋਸੀ ਆ ਜੀ।
ਉਹ ਕੱਦ ਹੀ ਬੜਾ ਪਿਆ, ਪੂਰੀ ਭਲੀ ਪਲੋਸੀ ਹੈ ਜੀ।
ਲੈ ਆਓ
ਆ ਜਾਓ ਜੀ, ਆ ਜਾਓ, ਆ ਜਾਓ।
ਚੱਲ ਬਸ ਠੀਕ ਹੈ ਜੀ।
ਇਹ ਸੰਦੀਪ ਜੀ ਉੱਥੋਂ ਤਾਂ ਦੁੱਧ ਬਹੁਤ ਚੋਇਆ ਸੀ ਥੋੜਾ ਜਿਹਾ ਨਾ, ਮੈਂ ਦਾਣਾ ਦੂਣਾ ਨਹੀਂ ਉਹਨਾਂ ਚੁੱਕਿਆ, ਪੱਠਾ ਚੁੱਕਣ ਲੱਗ ਪਈ ਪੂਰਾ।
ਹਾਂਜੀ ਹਾਂਜੀ,
ਹੁਣ ਹੁਣ ਸੰਦੀਪ ਜੀ ਇੱਕ ਲੱਖ ਤੇ ਚੌਦਾਂ ਹਜ਼ਾਰ ਦੀ ਦਵਾਂਗੇ ਤੇ ਪੰਜ ਸੌ ਸੌ ਡਾਓ, ਇੱਕ ਲੱਖ ਸਾਢੇ ਤੇਰਾਂ ਹਜ਼ਾਰ ਦੀ ਰੇਟ ਫਿਕਸ ਵਾ ਜੀ।
ਪੰਜ ਸੌ ਛੋੜ, ਚਲੋ ਬਿਲਕੁਲ ਜੀ।
ਤੇ ਬਾਕੀ ਇੱਕ ਹੋਰ ਨੋਟ ਕਰ ਲਓ, ਕਈ ਵਾਰ ਵੀਡੀਓ ਵੇਖ ਕੇ ਬੰਦਾ ਫੇਰ ਨਹੀਂ, ਪਿੰਡ ਪੱਡੇ ਆ ਤੇ ਜ਼ਿਲ੍ਹਾ ਹੀ ਗੁਰਦਾਸਪੁਰ ਆ, ਫੇਰ ਦੱਸ ਦਿੰਦੇ ਜ਼ਿਲ੍ਹਾ ਗੁਰਦਾਸਪੁਰ ਹੀ ਆ।
ਹਾਂਜੀ, ਗੁਰਦਾਸਪੁਰ, ਬਿਲਕੁਲ ਜੀ, ਗੁਰਦਾਸਪੁਰ ਹੈ ਜੀ। ਹਾਂਜੀ, ਇਹ ਗੱਬਣ ਹੈ ਜੀ?
ਇਹ ਇੱਧਰ ਇੱਧਰ ਵੇਖ ਗੱਬਣ ਮੈਂ ਸੰਦੀਪ ਜੀ ਬਹੁਤ ਪਲੀ ਜੋਲੀ ਮੈਂ ਵਾਂ।
ਗੱਬਣ ਹੈ ਜੀ।
ਤੇ ਬਾਕੀ ਇਹ ਮੈਂ ਕੋ ਰਿਕਾਰਡ ਵੀ ਬੜਾ ਚੰਗਾ ਜੀ।
ਅੱਛਾ,
ਇਹ ਪਿੰਡ ਦੀ ਕੁੜੀ ਆ ਜਿੱਥੋਂ ਲਿਆਂਦੀ ਆ, ਉਹਨਾਂ ਨੇ ਸਾਰਾ ਕੁਝ ਦੱਸਿਆ ਵੀ ਦੁੱਧ ਬਹੁਤ ਆ।
ਹਾਂਜੀ,
ਮੈਂ ਕੋ ਉਹ ਤੇ ਗੱਬਣ ਦਾ ਕਦੇ ਦੁੱਧ ਨਹੀਂ ਦੱਸਿਆ ਆਪਾਂ, ਅਜੇ ਹਫ਼ਤੇ ਦੀ ਮਹੀਂ ਕੱਚੀ ਆ, ਪੂਰੇ ਇੱਕ ਹਫ਼ਤੇ ਦੀ ਦੱਸਿਆ ਵਾ।
ਹੂੰ, ਹਾਂ, ਬਸ ਠੀਕ ਹੈ। ਖੋਲੋ ਜੀ ਇਹ ਵੀ।
ਹਾਂ, ਹਫ਼ਤੇ ਤੋਂ ਉੱਪਰ ਹੀ ਦਿਹਾੜੀ ਖੜੂਗੀ, ਘੱਟ ਨਹੀਂ ਖੜਦੀ।
ਲਓ ਜੀ।
ਆਹ ਜਿਹੜਾ ਲੇਵਾ ਹੁਣ ਲਈ ਫਿਰਦੀ ਆ ਨਾ, ਆਹ ਵੇਖ, ਇਹ ਤੋਂ ਕਿਤੇ ਡਬਲ ਕਹਿੰਦੇ ਕਰਦੀ ਆ।
ਹਾਂਜੀ, ਹਾਂ,
ਮੈਂ ਤੀਜਾ ਸੂਆ ਗਰੰਟੀ ਨਾਲ ਮੈਂ ਵਾਂ।
ਦੁੱਧ ਵਾਲੀ ਮੱਝ ਆ, ਭਾਰੀ ਮੱਝ ਹੈ ਜੀ।
ਦੁੱਧ ਵਾਲੀ ਮੈਂ ਬਹੁਤ ਪੇਟ ਤੋਂ ਬਹੁਤ ਮਹੀਂ ਭਾਰੀ ਆ, ਜਿਹੜਾ ਡੰਗਰ ਪੇਟ ਤੋਂ ਭਾਰਾ ਹੋਵੇ ਨਾ ਦੁੱਧ ਬਹੁਤ ਕੱਢ ਦਿੰਦਾ।
ਬਿਲਕੁਲ ਬਾਜੀ, ਬਿਲਕੁਲ ਦੁੱਧ ਬਹੁਤ ਦਿੰਦਾ, ਬਿਲਕੁਲ ਜੀ।
ਲੈ ਆਓ।
ਆ ਜੀ, ਆ ਜੀ। ਹਾਂਜੀ,
ਇਹ ਸੰਦੀਪ ਜੀ ਅਠਾਹਠ ਹਜ਼ਾਰ ਰੁਪਇਆ ਰੇਟ ਆ, ਪੰਜ ਸੌ ਸੋੜ ਸਾਢੇ ਸਤਾਹਠ ਹਜ਼ਾਰ ਦੀ ਮੈਂ ਵਾਂ।
ਚਲੋ ਠੀਕ ਆ, ਬਿਲਕੁਲ ਜੀ। ਇਹ ਆ ਗਈ ਨੀਲੀ ਸੂਈ ਹੈ ਨਾ ਜੀ?
ਇਹ ਨੀਲੀ, ਪਿਓਰ ਨੀਲੀ ਸੂਈ, ਮੈਂ ਕੱਲ ਦੀ ਸੂਈ ਆ ਤੇ ਸਿਰੇ ਦੀ ਕੱਟੀ ਮਗਰ ਅੱਗੇ ਉਹਨੂੰ ਵਿਖਾ ਦੇ, ਧੱਕ ਥੋੜੀ ਅੱਗੇ ਨੂੰ ਆ।
ਹਾਂਜੀ, ਸਿਰੇ ਕੱਟੀ ਆ, ਦਿਖਾਓ ਜੀ। ਹਾਂਜੀ,
ਆਹ ਇਹਦਾ ਬੱਚਾ ਵੀ ਵਿਖਾਵਾਂ, ਕੱਟੀ ਵੀ ਸਿਰੇ ਦੀ, ਸਿਰੇ ਦੀ ਕੱਟੀ ਕੱਲ ਦੀ ਸੂਈ ਆ।
ਆ ਦਿਖਾ ਜੀ। ਠੀਕ,
ਮੇਰੇ ਕੋਲ ਤਾਂ ਸੰਦੀਪ ਜੀ ਹੁਣੇ ਆਈ ਆ ਤੇ ਬਾਹਲਾ ਸੋਹਣਾ ਮੂੰਹ ਮਾ ਕੱਟੀ ਦਾ ਵੀ, ਆਪ ਬੜੀ ਚੰਗੀ ਆ।
ਹਾਂ,
ਮੈਂ ਬੋਲੇ ਤੇ ਮੈਂ ਵਾਂ ਟੌਪ ਦੀ ਇੱਕ ਨੰਬਰ ਦੀ ਚਵਾਈ ਤੇ ਬਾਹਲੀ ਚੰਗਾ ਮੂੰਹ ਮਾ ਵੀ ਬੜਾ ਚੰਗਾ ਵਾ ਨਾ।
ਬਿਲਕੁਲ ਜੀ, ਬਿਲਕੁਲ। ਚਲੋ ਚੁਆਈ ਠੀਕ ਹੈ ਬਾਈ ਜੀ, ਤੇ ਇਹ ਵੀ ਖੋਲੋ ਜੀ। ਲਓ ਜੀ, ਵੇਖੋ ਆ, ਬਿਲਕੁਲ।
ਦੂਜਾ ਹੀ ਸੂਆ ਵਾ। ਮੈਂ ਹੁਣੇ ਜੇ ਆਈ ਆ ਮੈਂ ਸਾਡੇ ਕੋਲ ਤਾਂ ਜੇ
ਹਾਂਜੀ, ਲਓ ਦੇਖੋ ਜੀ, ਕਰਾ
ਬਹੁਤ ਠੰਡੀ ਸੀਲ ਆ, ਮੈਂ ਚੰਗੇ ਸੁਭਾਅ ਸਾਊ ਸੁਭਾਅ ਦੀ ਮੈਂ ਵਾਂ। ਚੱਲ ਸੰਦੀਪ ਸਾਰੀਆਂ ਨਿਸ਼ਾਨੀਆਂ ਹੈਗੀਆਂ ਮੈਂ ਇਹਦੇ ਕੋਲ,
ਤੋਰੋ। ਨਹੀਂ ਠੀਕ ਹੈ ਜੀ, ਬਿਲਕੁਲ ਜੀ। ਆ ਜਾਓ ਜੀ, ਆ ਜਾਓ,
ਥੋੜੀ ਜਿਹੀ ਧੱਕ ਗਾਂਹ ਰੱਖਦੀ ਆ ਬਸ, ਬਾਕੀ ਨਹੀਂ ਮੈਂ ਕੋਈ ਕਮੀ ਹੈਗੀ।
ਆ ਜਾਓ।
ਝੋਟੀ ਮੈਂ ਵਾ ਜਾਂਦਿਆਂ ਬੋਲਾ ਖਾਓ, ਬੱਚਾ ਵੀ ਸੋਹਣਾ, ਚੁਆਈ ਵੀ ਟੌਪ ਦੀ, ਸਾਰੇ ਕੰਮਾਂ 'ਚ ਪੂਰੀ ਮੈਂ।
ਠੀਕ ਹੈ, ਝੋਟੀ ਹੈ ਜੀ। ਵਾਹ ਜੀ ਵਾਹ। ਚਲੋ ਤੇ ਬਾਜੀ ਫਿਰ ਇਹਦੀ ਕੀਮਤ ਆ
ਚਲੋ ਛਿਆਹਠ ਹਜ਼ਾਰ ਪੰਜ ਸੌ ਛੋੜ, ਸਾਢੇ ਪੈਂਹਠ ਦੀ ਘਰ ਲੈ ਕੇ ਜਾਓ, ਗੁਣ ਗਾਓ।
ਛਿਆਹਠ ਪੰਜ ਸੌ ਜੋ ਸਾਢੇ ਪੰਜ। ਵਾਹ, ਬਸ ਠੀਕ ਆ,
ਚਵਾਈ ਤੇ ਜਿਹੜਾ ਲਊ ਨਜ਼ਾਰੇ ਲਊ, ਪਾਓ ਚੋ।
ਬਸ ਠੀਕ ਹੈ।
ਪਤਾ ਕੀ ਗੱਲ ਵਾ, ਕੱਲ ਦੀ ਸੂਈ ਆ ਸਮਝ ਲਾ, ਹੁਣ ਕੱਲ ਨੂੰ ਜਾਣੀ ਆ, ਦੋ ਤਿੰਨਾਂ ਦਿਨਾਂ ਬਾਅਦ ਦੁੱਧ ਚ ਆਉਣੀ ਚਾਲੂ ਹੋ ਜਾਣੀ ਹੈਗੀ ਆ।
ਚਲੋ ਬਸ, ਵਾਹ ਜੀ ਵਾਹ, ਬਿਲ- ਬਿਲਕੁਲ ਜੀ।
ਮਜੇ ਨਾਲ ਪਾਓ ਚੋ, ਰੱਜੀ ਮੈਂ ਵੇਖ ਲਓ, ਆਉਂਦੇ ਹੁਣੇ ਆਈ ਆ, ਹੁਣੇ ਪਾਤੀ ਆ, ਬਿਲਕੁਲ ਫਰੈਸ਼ ਆ।
ਹਾਂਜੀ, ਚਲੋ
ਸੰਦੀਪ ਜੀ ਵੈੜ ਇਧਰ ਵੇਖ, ਇੱਧਰ ਮੂੰਹ ਵਿਖਾ ਪਹਿਲਾਂ, ਇੱਧਰ ਆਓ ਕਰਮਾਂ ਵਾਲਾ।
ਮੂੰਹ ਵੇਖੋ
ਨਹੀਂ, ਇੱਧਰ ਆ, ਠੰਡੀ ਠੰਡੀ ਸੰਦੀਪ ਬੜੀ ਆ। ਉਹ ਬਸ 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 ਦੂਜਾ ਸੂਆ, ਕੋਈ ਗੱਲ ਹੀ ਨਹੀਂ।
ਦੂਜਾ ਸੂਆ ਬਾਈ ਜੀ।
ਇੱਧਰ ਸੰਦੀਪ, ਇੱਧਰ ਬਹੁਤ ਠੰਡੀ ਆ, ਕੋਈ ਗੱਲ ਹੀ ਨਹੀਂ।
ਹਾਂ, ਚੱਕਰ ਹੀ ਕੋਈ ਨਹੀਂ।
ਬਹੁਤ ਬੜਾ ਸੋਹਣਾ ਮੂੰਹ ਆ, ਟਾਪੀ ਲੇਵੇ ਦਾ ਲਾਈ ਫਿਰਦੀ ਆ।
ਖੋਲੋ ਜੀ, ਲਓ ਜੀ, ਨਸਲ ਵੇਖ ਲਓ ਨਾ ਜੀ ਵੈੜ ਦੀ।
ਨਸਲ ਬਹੁਤ ਵੈੜ ਦੀ। ਮਾੜਾ ਵਿਖਾ ਦਿਓ ਮੂੰਹ।
ਹਾਂ,
ਉਹ ਐ ਲਿਆ ਅੱਗੇ ਤੋਰ ਲਾ ਫਿਰ।
ਬਸ ਠੀਕ ਕੋਈ ਨਹੀਂ, ਕੋਈ ਨਹੀਂ,
ਵੇਖ ਸੰਦੀਪ, ਅਜੇ ਵੀ ਗਾਂ ਨੇ ਇੱਕ ਦੋ ਦਿਨ ਲੈ ਜਾਣੇ ਆ ਗਿਆ, ਬਹੁਤ ਲੇਵਾ ਮਾਰੂਗੀ।
ਨਹੀਂ ਠੀਕ ਹੈ ਜੀ। ਲੈ ਜਾਣੇ ਆਇਆ ਨਹੀਂ ਸੁਣਦੀ ਬਾਈ ਜੀ, ਦਿਖਾ ਦੇ।
ਦੋਨੋਂ ਪਾਸੇ ਥਾਂ ਥਾਂ ਵਿਖਾ ਦੇ। ਆਈ ਐਸਾ ਦੋਨੋਂ ਪਾਸੇ ਅੱਗੇ ਤੋਰ ਦੇ ਮਾੜਾ।
ਠੀਕ, ਆ ਜਾਓ।
ਇਹ ਮੂੰਹ ਹੁਣ ਦੋਵੇਂ ਪਾਸੇ ਮੂੰਹ ਮਾ ਵਿਖਾ ਦੂੰ ਅੱਗੇ। ਇੱਧਰ ਆ, ਅੱਗੇ ਆ ਕੇ ਮੂੰਹ ਵਿਖਾ ਦੇ ਥੋੜਾ ਜਿਹਾ, ਅੱਗੇ ਅੱਗੇ ਵਿਖਾ, ਇੱਧਰ ਆ।
ਇਹ ਇਹਦੇ ਸਮੂਹ ਇਧਰੋਂ ਮੂੰਹ ਮੂੰਹ।
ਬਾਹਲੀ ਸੋਹਣਾ ਮਤਲਬ ਮੂੰਹ ਲੱਗਾ ਹੈਗਾ ਵਾ, ਕੋਈ ਗੱਲ ਹੀ ਨਹੀਂ ਕਰਨ ਵਾਲੀ।
ਢਿੱਲਾ ਛੱਡ ਦੋ, ਢਿੱਲਾ। ਹਾਂਜੀ
ਢਿੱਲਾ ਛੱਡ ਤੇ ਛੱਡ ਤੇ ਕੋਈ ਗੱਲ ਨਹੀਂ।
ਹਾਂਜੀ ਬਾਈ ਜੀ,
ਇਹ ਸੰਦੀਪ ਜੀ ਦਵਾਂਗੇ ਤਰਤਾਲੀ ਹਜ਼ਾਰ ਦੀ, ਪੰਜ ਸੌ ਛੋੜ ਹੋਊਗਾ, ਸਾਢੇ ਬਿਆਲੀ ਹਜ਼ਾਰ।
ਸਾਢੇ ਬਿਆਲੀ। ਚਲੋ ਲੈ ਜਾਓ,
ਬੜਾ ਥਾਣ ਥੂਣ, ਸੀਲ ਠੰਡੀ ਬਹੁਤ ਜ਼ਿਆਦੀ ਆ।
ਬਸ ਠੀਕ ਹੈ।
ਲੇਵਾ ਤੇ ਟਾਪੀ ਲੇਵੇ ਦਾ ਲਾਈ ਫਿਰਦੀ ਆ, ਬਹੁਤ ਸੀਲ ਠੰਡੀ ਹੈਗੀ।
ਨਹੀਂ ਠੀਕ ਠੀਕ ਹੈ ਬਾਈ ਜੀ। ਕਿਆ ਹੈ ਬਾਈ ਜੀ?
ਇੱਕ ਸੰਦੀਪ ਜੀ ਚਾਰ ਦੰਦ ਵਾ, ਉਹ ਟੌਪ ਦੀ ਮਗਰ ਜਰਸੀ, ਥੋੜ੍ਹਿਆਂ ਦਿਨਾਂ ਦੀ ਸੂਈ ਆ, ਵੱਛੀ ਟੌਪ ਦੀ ਮਗਰ, ਤੇ ਨੌ ਤੋਂ ਦਸ ਕਿਲੋ ਦੁੱਧ ਹੋਊ।
ਹਾਂਜੀ, ਅੱਛੀ। ਅੱਛਾ,
ਹਾਂਜੀ, ਨੌ ਤੇ ਦਸ ਦੇ ਵਿੱਚ ਦੁੱਧ ਹੈਗਾ ਖੁੱਲਾ ਖੁੱਲਾ। ਇੱਧਰ ਇਹ ਸੰਭੂ ਥਾਣ ਵਿਖਾ, ਕਿੰਨਾ ਸਪੈਸ਼ਲ ਪਹਿਲੇ ਵੱਛੀ ਨੂੰ ਥਾਣ ਲੱਗਾ।
ਹਾਂ ਨਹੀਂ ਠੀਕ ਹੈ,
ਪਰਲੇ ਪਾਸੇ ਵਿਖਾ ਦੇ ਥਾਣ, ਇੱਕ ਮਿੰਟ ਰੁਕ ਜਾਓ, ਇੱਧਰੋਂ ਵਿਖਾ ਦੇ,
ਇੱਧਰ ਦਾ।
ਇੱਧਰ ਆਹ ਕਰਮਾਂ ਵਾਲੀ, ਕੋਈ ਰੱਸੀ ਵੀ ਨਹੀਂ ਪਾਉਣੀ।
ਹਾਂਜੀ,
ਵੇਖ ਸੰਭੂ ਥਾਣ ਵਿਖਾ ਕਿੰਨਾ, ਲਾਗੋਂ ਕਰਕੇ ਵਿਖਾ ਦੇ,
ਬਸ ਠੀਕ
ਕੋਈ ਰੱਸੀ ਨਹੀਂ ਪਾਉਣੀ ਇਹਨੂੰ।
ਠੀਕ ਹੈ। ਲਓ ਵੇਖੋ, ਪਿਓਰ ਬਰੀਡ ਵਿੱਚ ਹੈ।
ਮੂੰਹ ਮਾ ਵੇਖ ਕਿੰਨਾ ਪਿਆਰਾ, ਬਰੀਡ ਵੀ ਟੌਪ ਦੀ।
ਪਹਿਲਾ ਸੂਟ ਹੈ ਨਾ ਜੀ,
ਪਹਿਲਾ ਸੂਆ ਫਿਕਸ ਲੇਵਾ, ਐ ਬੰਦ ਲੇਵੇ ਦੀ ਆ,
ਫਿਕਸ ਦਾ। ਚਲੋ
ਪੂਰੇ ਬੰਦ ਲੇਵੇ ਦੀ।
ਆ ਜੀ, ਲੈ। ਹਾਂਜੀ,
ਇਹ ਸੰਦੀਪ ਜੀ ਬੱਤੀ ਹਜ਼ਾਰ ਦੀ ਦਵਾਂਗੇ, ਪੰਜ ਸੌ ਸੋਠ, ਸਾਢੇ ਇਕੱਤੀ।
ਬੱਤੀ ਹਜ਼ਾਰ। ਚਲੋ ਠੀਕ ਆ, ਠੀਕ।
ਹਾਂਜੀ ਹਾਂਜੀ, ਇਹੋ ਹੀ ਸੰਦੀਪ ਜੀ ਮਾਲ ਆ। ਆ ਅਜੇ ਦਸ ਦਿਨ ਵੱਛੀ ਲੈਂਦੀ ਆ, ਦਸ ਦਿਨ ਲੈਂਦੀ ਹੈ ਜੀ।
ਇਹ ਵੀ ਪਾ ਆਈ ਹੁਣ ਭਾਜੀ ਬੈਠ ਕੇ ਦੇਖ, ਕੋਈ ਨਹੀਂ, ਤੋਰ ਲੋ ਇੱਕ ਵਾਰੀ, ਵੇਖਾ ਇਹ ਨਹੀਂ ਪਤਾ ਹੁੰਦਾ ਇਹ ਲੈਣੀ, ਪਰ ਕੱਦ ਵੇਖ ਲਓ ਬੈਠ ਦਾ ਨਾ ਜੀ।
ਇੱਧਰ ਚਲੋ ਠੀਕ ਆ, ਕੱਦ ਵੇਖ ਸੰਦੀਪ, ਇੱਧਰ ਵੇਖ, ਇੰਨੀ ਪਾਲਣੀ ਕਿਤੇ ਸੌਖੀ ਆ, ਚਾਰ ਸਵੇਰੇ ਘੁੰਮ ਕੇ ਵੇਖ ਹਨਾ।
ਹਾਂਜੀ, ਨਹੀਂ ਭਾਜੀ, ਬਹੁਤ ਪਲੀ ਆ ਜੀ।
ਇਹ ਨਹੀਂ ਪਲੀ ਆ, ਆ ਵੀ ਵੇਖ, ਇੱਧਰ ਵੇਖ, ਜਿੰਨਾ ਮਰਜੀ ਬੜੀਆਂ ਢਿੱਲਾਂ ਢੋਲਾਂ, ਅਜੇ ਦਸ ਕੁ ਦਿਨ ਗਿਣਤੀ ਦੇ ਦੱਸਿਆ ਹੀ ਰਹਿੰਦੇ ਹੈਗੇ ਆ।
ਹਾਂ ਹਾਂ, ਲੈ ਜਾਣਾ ਜੀ। ਵਾਹ, ਇਹ ਜਰਸੀ ਲਾਈ ਹੈ ਨਾ ਕਿਹੜੀ ਇੱਕ ਮਿੰਟ, ਇੱਕ ਮਿੰਟ।
ਬਾਹਲੀ ਵੱਡੀ ਆ ਤੇ ਜਰਸੀ ਜਰਸੀ ਜਰਸੀ। ਇੱਧਰ ਇੱਧਰ ਕਰ, ਇੱਧਰ ਤੋਰ ਦੇ ਸਿੱਧੇ ਆ ਅੰਬੂ ਵੇਖ,
ਠੀਕ, ਵਾਹ,
ਲੈ ਆਓ ਲੈ ਆਓ।
ਆ ਜਾ।
ਠੀਕ ਨਹੀਂ, ਠੀਕ ਹੈ ਜੀ, ਬਹੁਤ ਵੱਡੀ ਹੈ।
ਬਾਹਲੀ ਵੱਡੀ ਆ ਤੇ ਸਾਂਭਣ ਦਾ ਤਾਂ ਇਹਨੇ ਕਮੀ ਨਹੀਂ ਛੱਡੀ ਕੋਈ ਵੀ, ਤੇ ਜਿੰਨੀ ਉਹਨਾਂ ਨੇ ਸਾਂਭੀ ਆ ਨਾ, ਬਾਹਲੀ ਸਾਂਭੀ ਆ।
ਹਾਂਜੀ
ਇਹ ਸੰਦੀਪ ਜੀ ਇਦਾਂ ਕਿਸੇ ਨੇ ਲੈਣੀ ਆ ਨਾ ਤੇ ਸੱਤਰ ਹਜ਼ਾਰ ਦੀ ਦਵਾਂਗੇ, ਤੇ ਬਾਕੀ ਦਸਾਂ ਦਿਨਾਂ ਨੂੰ ਜਿਵੇਂ ਦਾ ਜੋਬਨ ਆਊ ਹਨਾ।
ਹਾਂਜੀ ਹਾਂ ਹਾਂਜੀ, ਬਸ ਬਸ, ਬਿਲਕੁਲ ਬਿਲਕੁਲ ਜੀ।
ਮੇਲਾ ਹੁੰਦਾ ਵਾ ਸਮੇਂ ਦਾ, ਤੇ ਜਿੱਦਾਂ ਦਾ ਮੇਲਾ ਹੋਊਗਾ ਫਿਰ ਦਸਾਂ ਦਿਨਾਂ ਨੂੰ ਹਨਾ, ਪਤਾ ਨਹੀਂ ਦੋ ਵਧਣਾ ਕਿ ਘਟਣਾ ਵਾ, ਇਹ ਗੱਲ ਦਾ ਨਹੀਂ ਪਤਾ ਹੁੰਦਾ।
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਇਸ ਕਰਕੇ ਜਿਵੇਂ ਦਾ ਹੋਊਗਾ ਦੱਸਾਂਗੇ ਆਪਾਂ। ਤੇ ਬਾਕੀ ਸੰਦੀਪ ਜੀ ਹਰ ਵਾਰਾਂ ਹੀ ਕਈ ਬੇਨਤੀ ਕਰੀਦੀ ਆ ਵੀ ਆਨਲਾਈਨ ਉਹਨਾਂ ਵੀਰਾਂ ਵਾਸਤੇ ਆ ਜਿਹੜੇ ਬੰਦੇ ਆਪਾਂ ਨੂੰ ਜਾਣਦੇ ਤੇ ਮਾਲ ਲੈਂਦੇ ਆ।
ਬਾਜੀ,
ਨਵਾਂ ਮੇਰਾ ਵੀਰ ਜਿਹੜਾ ਨਾ ਆਪਣਾ ਕੋਸ਼ਿਸ਼ ਕਰੇ ਇੱਥੇ ਆਵੇ, ਚੈੱਕ ਪਾਸ ਕਰੇ, ਸਾਰਾ ਕੁਝ ਕਰੇ ਤੇ ਫੇਰ ਲੈ ਕੇ ਜਾਵੇ ਹਨਾ।
ਬਿਲਕੁਲ ਬਿਲਕੁਲ ਜੀ।
ਤੇ ਪੁਰਾਣੇ ਵਾਸਤੇ ਕੋਈ ਗੱਲ ਨਹੀਂ, ਉਹ ਜਦੋਂ ਫੋਨ ਕਰੇ ਮਾਲ ਮਿਲੂਗਾ। ਨਾ ਤੁਹਾਡੇ ਵੀਰ ਦਾ ਸਰਵਣ ਸਿੰਘ ਆ, ਪਿੰਡ ਪੱਡੇ, ਜ਼ਿਲ੍ਹਾ ਗੁਰਦਾਸਪੁਰ ਵਾ। ਤਕਰੀਬਨ ਸਾਰੇ ਵੀਰ ਜਾਣਦੇ ਹੀ ਆ, ਕੋਈ ਨਵਾਂ ਹੋਵੇ ਤੇ ਉਹਨੂੰ ਵੀ ਪਤਾ ਲੱਗ ਜੂਗਾ ਵੀ ਪਿੰਡ ਪੱਡੇ, ਜ਼ਿਲ੍ਹਾ ਗੁਰਦਾਸਪੁਰ, ਨਾਂ ਸਰਵਣ ਸਿੰਘ।
ਬਾਜੀ ਵਾਹ,
ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਇਹ ਤੁਹਾਡੇ ਵਾਸਤੇ ਆ। ਤੁਸੀਂ ਨਾਲ ਵਾਂ, ਅਸੀਂ ਤੁਹਾਡੇ ਨਾਲ ਵਾਂ।
ਬਾਜੀ ਵਾਹ,
ਤਗੜੇ ਹੋ ਕੇ ਇਸ ਕੰਮ ਨੂੰ ਚੰਗਾ ਹੰਗਾਰਾ ਦਿਆ ਕਰੋ, ਕਿਉਂਕਿ ਬੰਦੇ ਨੂੰ ਘਰ ਬੈਠੇ ਹਰ ਚੀਜ਼ ਮਿਲ ਜਾਂਦੀ ਆ।
ਬਿਲਕੁਲ ਬਿਲਕੁਲ
ਤੇ ਜੇ ਲੈਣੀ ਕਿਸੇ ਨੇ ਨਹੀਂ ਗਾ ਨਾ, ਸੁਣਨ ਨੂੰ ਤੇ ਸੁਣਾਉਣ ਨੂੰ ਕੁਛ ਨਾ ਕੁਛ ਮਿਲ ਜਾਂਦਾ, ਬਹੁਤ ਕੁਝ ਇਹਨਾਂ ਚੀਜ਼ਾਂ ਤੋਂ ਸਿੱਖਣ ਨੂੰ ਮਿਲ ਜਾਂਦਾ ਵਾ।
ਬਸ ਮਿਲ ਮਿਲ ਜਾਂਦਾ। ਬਿਲਕੁਲ ਜੀ।
ਤੇ ਬਾਕੀ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।